ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤ ਰੱਖੇ ਜੀ। ਤੇ ਵਲੌਗ ਸਟਾਰਟ ਕਰਦੇ ਹਾਂ ਆਪਾਂ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਸਾਰਿਆਂ ਦਾ ਜੀ My Home and My Work channel ਤੇ ਤੁਹਾਡਾ ਸਵਾਗਤ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਜਿਹੜੇ ਲੈ ਕੇ ਆਏ। ਜਿਹੜੇ ਨਿਊ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੁਆਇਨ ਕਰ ਲਿਓ। ਜਿਨ੍ਹਾਂ ਦਾ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ, ਤੁਹਾਡੇ ਸਪੋਰਟ ਦੀ ਲੋੜ ਹੈ। ਤੇ ਸਵੇਰ ਸਵੇਰ ਦਾ ਟਾਈਮ ਹੈ ਜੀ ਤੇ 8 ਵੱਜ ਚੁੱਕੇ ਆ ਤੇ ਸੂਰਜ ਨਿਕਲਿਆ, ਤੁਸੀਂ ਪਿੱਛੇ ਮੇਰੇ ਦੇਖ ਸਕਦੇ ਆ, ਪਰ ਚੜ੍ਹਦਾ ਸਾਡੇ ਇੱਧਰਲੀ ਸਾਈਡ ਤੇ ਆ। ਤੇ ਆਪਾਂ ਸਵੇਰ ਸਵੇਰ ਸਾਰੇ ਕੰਮ ਕਰ ਲਏ ਆ, ਪਸ਼ੂਆਂ ਦੀਆਂ ਧਾਰਾਂ ਕੱਢ ਕੇ ਦੁੱਧ ਬਾਅਦ ਸਾਂਭ ਲਿਆ, ਚਾਹ ਪਾਣੀ ਬਣਾ ਲਿਆ, ਭਾਂਡੇ ਮਾਂਜ ਲਿਆ, ਆਟਾ ਵਗੈਰਾ ਗੁੰਨ ਲਿਆ ਤੇ ਇੱਧਰਲੀ ਫਰਸ਼ ਤੇ ਝਾੜੂ ਵੀ ਲਾਤਾ। ਤੁਹਾਨੂੰ ਦਿਖਾਉਣੇ ਆ, ਤੁਸੀਂ ਵੀਡੀਓ ਨਾਲ ਬਣੇ ਰਹੋ। ਆਹ ਲੋ ਜੀ, ਆਪਾਂ ਇਸ ਵਾਰ ਕੇ ਆਪਦਾ ਹੀ ਅੱਜ ਮਨਪਸੰਦ ਦਾ ਸੁੰਬਰ ਲਿਆ ਵਿਹੜਾ, ਕਿਉਂਕਿ ਹਜੇ ਖਲਾਰਾ ਤਾਂ ਨਹੀਂ ਨਿਬੜਿਆ ਜੀ, ਕਿਉਂਕਿ ਮਿਸਤਰੀ ਲੱਗਾ। ਤੇ ਕੇਰਾਂ ਸੁੰਬਰ ਲਿਆ। ਇੱਥੋਂ ਸੀਮੈਂਟ ਥੋੜ੍ਹਾ ਜਿਹਾ ਉਹਦੇ ਜਿੱਦੇ ਪਾਉਂਦੇ ਸੀ ਉਦੇ ਮੀਂਹ ਆ ਗਿਆ ਕਰਕੇ ਤੇ ਥੋੜ੍ਹਾ ਜਿਹਾ ਸੀਮੈਂਟ ਦੀ ਗੜਬੜ ਜੀ ਹੋ ਗਈ ਸੀ। ਇਹ ਪੱਟੀ ਦਾ ਵਾ ਲਹਿੰਦਾ ਵਾ, ਕੁਛ ਜ਼ਿਆਦਾ ਹੀ ਪੈ ਗਿਆ। ਇੱਥੋਂ ਆਪਾਂ ਦੋ ਬੱਠਲ ਚੱਕਤੇ ਆ ਤੇ ਸੁੰਬਰਤਾ ਵਾ ਸਾਰਾ ਵਿਹੜਾ। ਇੱਧਰੋਂ ਵੀ ਟੈਲ ਟਿੱਕੀ ਜਿਹੜੀ ਬਾਥਰੂਮ ਦੇ ਵਿੱਚ ਆਪਣੇ ਲੱਗੀ ਸੀ, ਵਾਧੂ ਘਾਟੂ ਇਕੱਠੀ ਕਰਕੇ ਰੱਖਤੀ ਆ, ਹਜੇ ਉਹ ਵੀ ਪਈ ਆ। ਹੁਣ ਤਾਂ ਖਲਾਰਾ ਪਿਆ ਹੀ ਆ ਹਜੇ। ਆ ਵਾਧੂ ਘਾਟੂ ਜੋ ਕੱਪੜਾ ਜਿਹੜਾ ਉਹਨਾਂ ਨੂੰ ਟਾਇਲ ਸਾਫ਼ ਕਰਨ ਨੂੰ ਚਾਹੀਦਾ ਸੀ, ਉਹ ਇੱਥੋਂ ਪਿਆ। ਕੁਛ ਗੱਤੇ ਸੀਗੇ ਜਿਹੜੇ ਜਿਨ੍ਹਾਂ 'ਚ ਟਾਇਲ ਪੈਕਿੰਗ ਸੀਗੀ। ਤੇ ਆਹ ਆਪਣਾ ਬਾਥਰੂਮ ਦਾ ਸਮਾਨ ਕੱਲ੍ਹ ਸ਼ਾਮੀ ਲਿਆਂਦਾ ਸੀਗਾ ਤੇ ਅੱਜ ਸੈੱਟ ਕਰਕੇ ਚਲਾਵਾਂਗੇ, ਇਹ ਚਲਾਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਤੁਹਾਨੂੰ ਆਪਾਂ ਬਾਥਰੂਮ ਵੀ ਦਿਖਾਉਣੇ ਆ ਕਿਸ ਤਰ੍ਹਾਂ ਦੀ ਆਪਾਂ ਟਾਇਲ ਲਾ ਕੇ ਤਿਆਰ ਕੀਤਾ ਵਾ। ਤੇ ਇਹ ਆਪਣਾ ਚੁੱਲ੍ਹਾ ਤੇ ਹਾਰਾ, ਜੋ ਹਜੇ ਇਹ ਕੂੜ ਕਬਾੜ ਸਾਂਭਣ ਵਾਲਾ ਪਿਆ, ਹਰ ਇੱਕ ਘਰੇ ਹੀ ਹੁੰਦਾ ਹਨਾ ਇਸ ਤਰ੍ਹਾਂ ਦਾ ਖਲਾਰਾ, ਤੇ ਵਸਦੇ ਘਰਾਂ ਵਿੱਚ ਹੀ ਖਲਾਰੇ ਪੈਂਦੇ ਆ ਜੀ। ਇਸ ਤਰ੍ਹਾਂ ਦੀ ਗੱਲ ਨੂੰ ਨਾ ਦਿਲ ਤੇ ਲਾਏ, ਠੀਕ ਹੈ ਜੀ। ਤੇ ਇੱਧਰ ਆਪਣੀ ਟੂਟੀ ਆਈ ਹੋਈ ਹੈ ਤੇ ਆਪਾਂ ਪਸ਼ੂਆਂ ਨੂੰ ਨਵਾਉਣਾ ਤੇ ਇਹਨਾਂ ਦੇ ਤੱਪੜ ਚੱਕਤੇ ਆ, ਸਾਫ ਸਫਾਈ ਬਾਹਰੋਂ ਕਰਤੀ ਆ, ਅੰਦਰੋਂ ਕੇਰਾਂ ਗੋਹਾ ਇਕੱਠਾ ਕਰਕੇ ਝਾੜੂ ਲਾਤਾ ਸੀ, ਧਾਰਾਂ ਕੱਢ ਲਈਆਂ ਸੀ। ਤੇ ਇੱਧਰ ਆਪਣੇ Sultan and dara ਹਜੇ ਬੈਠੇ, ਤੱਪੜ ਚੱਕੇ ਤੋਂ ਇਹ ਉੱਠੇ ਨਹੀਂ। ਇਹਨਾਂ ਨੇ ਆ ਟੱਬ ਪੱਠਿਆਂ ਦਾ ਖਾ ਲਿਆ, ਇੰਨੇ ਬਚ ਗਏ। ਮੋਟੇ ਮੋਟੇ ਇੱਕ ਟੋਕਾ ਲਾਇਆ ਵਾ, ਪੱਠੇ ਮੋਟੇ ਆ ਤੇ ਮੋਟੇ ਖਾਂਦੇ ਨਹੀਂ ਪੱਠੇ। ਤੇ ਠੀਕ ਹੈ ਜੀ, ਇੱਧਰ ਆਪਣੇ ਪਸ਼ੂ ਖੜੇ, ਆਪਾਂ ਇਹਨਾਂ ਨੂੰ ਨਵਾਉਣਾ। ਮੈਂ ਕਿਹਾ ਤੱਪੜ ਚੱਕਿਆ ਸੀ, ਝੱਟ ਹਵਾ 'ਚ ਹੀ ਲੱਗ ਜੇ, ਕਈ ਵਾਰ ਪਸ਼ੂ ਨੂੰ ਹਵਾ ਦਾ ਬੁੱਲਾ ਲੱਗ ਜਾਂਦਾ ਤੇ ਵੀ ਇੱਥੇ ਨਾਰਮਲ ਟੈਂਪਰੇਚਰ ਤੇ ਆ ਜਾਣਗੇ ਇਹ। ਠੀਕ ਹੈ ਜੀ, ਤੇ ਆਜੋ ਤੁਹਾਨੂੰ ਦਿਖਾ ਦਈਏ ਆਪਾਂ ਬਾਥਰੂਮ ਕਿਸ ਤਰ੍ਹਾਂ ਤਿਆਰ ਕੀਤਾ ਟਾਇਲ ਲਾ ਕੇ। ਹਜੇ ਸੀਟਾਂ ਵਗੈਰਾ ਤਾਂ ਲਾਉਣ ਵਾਲੀਆਂ। ਤੇ ਇੱਧਰ ਆਪਣਾ ਪਿਆ ਸਟੈਂਡ, ਲਾਈਵ ਕੱਟ ਕੇ ਹਟੇ ਆਪਾਂ।
ਇਹ ਠੀਕ ਹੈ ਜੀ। ਇੱਧਰ ਆਪਾਂ ਇੱਥੇ ਇੱਕ ਗਰਮ ਪਾਣੀ ਵਾਲੀ ਤੇ ਇੱਕ ਠੰਡੇ ਵਾਲੀ ਟੂਟੀ ਲੱਗੀ, ਇੱਥੇ ਆਪਾਂ ਟਾਇਲ ਲਵਾ ਲਈ। ਲਾਉਣੀ ਇੱਧਰਲੀ ਜਗ੍ਹਾ ਤੇ ਵੀ ਹੈ ਸਾਰੀ, ਉੱਥੇ ਵਾਸ਼ ਬੇਸਿਨ ਲੱਗਣਾ, ਉੱਥੇ ਵੀ ਲੱਗੂਗੀ। ਤੇ ਆਹ ਦੇਖੋ ਜੀ ਆਪਣਾ ਬਾਥਰੂਮ, ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਇਹ 10, 10.5 ਫੁੱਟ ਤੇ ਸ਼ਾਇਦ ਇਹਦੀ ਹੈਗੀ ਹੈ ਛੱਤ, ਊਂ ਤਾਂ 8 ਫੁੱਟ ਤੇ ਹੁੰਦਾ, ਪਰ ਆਪਾਂ ਸਾਰੇ ਤੇ ਲਵਾ ਲਿਆ। ਇਸ ਤਰ੍ਹਾਂ ਦੀ ਟਾਇਲ ਲੱਗੀ ਹੈ, ਇਹ ਨੀਚੇ ਲੱਗੀ ਹੈ। ਇੱਥੇ ਦੋ ਸੀਟਾਂ ਆ ਜਾਣਗੀਆਂ ਸਾਹਮਣੇ, ਇੱਥੇ ਫੁਹਾਰਾ ਵਗੈਰਾ ਟੂਟੀਆਂ ਵਗੈਰਾ ਲੱਗਣੀਆਂ ਵਾ। ਲੱਗਦਾ ਗੀਜ਼ਰ ਦਾ ਆਪਸ਼ਨ ਆ ਕਿ ਫੁਹਾਰੇ ਦਾ ਆਪਸ਼ਨ ਆ ਉੱਪਰ, ਤੇ ਤਾਂ ਹਜੇ ਆਪਾਂ ਨਹੀਂ ਕੀਤਾ ਕੁਛ ਵੀ। ਤੇ ਇਹਦੇ ਵਿੱਚ ਆਪਾਂ ਬਿਜਲੀ ਵੀ ਉਵੇਂ ਸੈੱਟ ਨਹੀਂ ਕਰਵਾਈ ਸੀ, ਕਿਉਂਕਿ ਇੱਕ ਬਲਬ ਹੀ ਚਾਹੀਦਾ ਹੁੰਦਾ ਹਨਾ। ਗੀਜ਼ਰ ਤਾਂ ਆਪਾਂ ਉੱਧਰ ਬਾਹਰ ਲਾ ਲਿਆ ਸੀਗਾ, ਕਿਉਂਕਿ ਅੰਦਰਲੇ ਬਾਥਰੂਮ ਵੀ ਉੱਥੋਂ ਲੋੜ ਪੈ ਜੂਗੀ ਤੇ ਇੱਧਰ ਵੀ ਤੇ ਬਾਹਰ ਵੀ, ਇੱਕ ਗੀਜ਼ਰ ਨਾਲ ਹੀ ਸਰ ਜੂਗਾ। ਤਾਂ ਕਰਕੇ ਇਹ ਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਟਾਇਲ ਕਿਸ ਤਰ੍ਹਾਂ ਦੀ ਲੱਗੀ ਬਾਥਰੂਮ ਦੇ ਵਿੱਚ, ਵਧੀਆ ਲੱਗਾ ਜਾਂ ਕਿਵੇਂ, ਆਪਣੀ ਰਾਏ ਜ਼ਰੂਰ ਦਿਓ। ਠੀਕ ਹੈ ਜੀ। ਤੇ ਅੱਜ ਸੀਟਾਂ ਵਗੈਰਾ ਲਾ ਕੇ ਕੰਪਲੀਟ ਹੋ ਜੂਗਾ ਤੇ ਅੱਜ ਹੀ ਆਪਾਂ ਚਾਲੂ ਕਰ ਲੈਣਾ ਵਾ। ਇਸ ਤਰ੍ਹਾਂ ਦਾ ਇਹ ਕਾਫੀ ਖੁੱਲ੍ਹਾ ਹੁੰਦਾ ਬਾਥਰੂਮ। ਇਹ ਬਣਿਆ ਤਾਂ ਕਾਫੀ ਟਾਈਮ ਦਾ ਸੀਗਾ ਤੇ ਆਪਣਾ ਤਿਆਰ ਕਰਨ ਵਾਲਾ ਪਿਆ ਸੀਗਾ, ਹੁਣ ਵੀ ਆਪਾਂ ਤਾਂ ਕਰਿਆ ਤੇ ਉੱਧਰਲੇ ਪੁਰਾਣੇ ਬਾਥਰੂਮ ਆਪਣੇ ਡਿੱਗ ਰਹੇ ਆ। ਤੇ ਇੱਥੇ ਟਿੱਕੀ ਵਗੈਰਾ ਲੱਗ ਗਿਆ, ਸੀਟਾਂ ਵਗੈਰਾ ਇੱਥੇ ਲੱਗਣਗੀਆਂ। ਚਲੋ ਜੀ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਪਲੀਜ਼ ਸਪੋਰਟ ਕਰਿਆ ਕਰੋ, ਚੈਨਲ ਨੂੰ ਕਰਾਇਆ ਕਰੋ। ਤੇ ਆਪਾਂ ਨਵਾ ਲਗੇ ਪਸ਼ੂ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। Thank you ਜੀ ਸਾਰਿਆਂ ਦਾ। ਤੇ ਆਪਾਂ ਪਸ਼ੂ ਨਵਾਉਣ ਦੀ ਤਿਆਰੀ ਕਰਦੇ ਹਾਂ ਜੀ। ਧੁੱਪ ਨਿਕਲ ਆਈ ਹੈ, ਤੁਸੀਂ ਦੇਖ ਸਕਦੇ ਆ। ਹੁਣ ਤਾਂ ਦਿਨ ਲੱਗਣ ਲੱਗ ਗਏ, ਪਹਿਲਾਂ ਨਹੀਂ ਧੁੱਪ ਨਿਕਲਦੀ ਸੀ, ਪਰ 5-6 ਦਿਨ ਹੋ ਗਿਆ ਹੁਣ ਆਪਣੇ ਧੁੱਪ ਦਿਨੇ ਲੱਗ ਜਾਂਦਾ, ਸੁਬਾਹ ਸ਼ਾਮ ਤਾਂ ਠੰਡ ਹੁੰਦੀ ਹੁੰਦੀ ਆ। ਪਹਿਲੀ ਵਾਰ ਆ ਜਿਹੜੀ ਲੋਹੜੀ ਤੋਂ ਬਾਅਦ ਠੰਡ ਪੈਣ ਲੱਗੀ ਆ, ਨਹੀਂ ਤਾਂ ਲੋਹੜੀ ਤੋਂ ਬਾਅਦ ਦਿਨ ਲੱਗਣ ਲੱਗ ਜਾਂਦੇ ਹੁੰਦੇ ਆ। ਠੀਕ ਹੈ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹੁਣ ਮੈਂ ਦੁਬਾਰਾ ਸਤਿ ਸ੍ਰੀ ਅਕਾਲ ਇੱਕੋ ਵੀਡੀਓ 'ਚ ਤਾਂ ਬੁਲਾ ਰਹੀ ਹਾਂ, ਕਿਉਂਕਿ ਜੀ ਉਸ ਵੀਡੀਓ ਤੋਂ ਬਾਅਦ ਜਿਹੜੀ ਤੁਸੀਂ ਦੇਖ ਚੁੱਕੇ ਆ, ਮੇਰਾ ਟਾਈਮ ਨਹੀਂ ਲੱਗਿਆ ਹੋਰ ਵੀਡੀਓ ਬਣਾਉਣ ਦਾ। ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਬਣਾਈ ਹੈ। ਤੇ ਉੱਧਰਲੇ ਬਾਥਰੂਮ ਆਪਣੇ ਚਾਲੂ ਹੋ ਗਏ ਆ, ਨਵੇਂ ਜਿਹੜੇ ਬਣਾਏ ਆ, ਤੇ ਇਹ ਆਪਣਾ ਪੁਰਾਣਾ ਬਾਥਰੂਮ ਹੈ, ਕੋਈ 30 ਸਾਲ ਪੁਰਾਣਾ। ਤੇ ਇਹ ਸਾਨੂੰ ਐਂ ਲੱਗਦਾ ਸੀ ਵੀ ਡਿੱਗੂਗਾ ਡਿੱਗੂਗਾ, ਪਰ ਇਹਦੇ ਚਾਰ ਚੁਫੇਰੇ ਅੱਜ ਟੋਚਨ ਪਾ ਕੇ ਇਹਨੂੰ ਖਿੱਚਿਆ ਟਰੈਕਟਰ ਰਾਹੀਂ, ਇਹ ਡਿੱਗਿਆ ਨਹੀਂ। ਹੁਣ ਇਹਨੂੰ ਸੱਬਲਾਂ ਨਾਲ ਡੇਗ ਰਹੇ ਆ। ਤੇ ਇਹਦੇ ਕਰਕੇ ਸਾਨੂੰ ਐਂ ਸੀਗਾ ਵੀ ਬਾਥਰੂਮ ਕਿਤੇ ਉੱਤੇ ਨਾ ਡਿੱਗ ਪਵੇ, ਪਾਟਿਆ ਪਿਆ ਵਾ, ਪਰ ਢਾਹਿਆਂ ਤੋਂ ਢਹਿੰਦਾ ਨਹੀਂ ਇਹ। ਪਹਿਲਾਂ ਆਪਾਂ ਨੂੰ ਐਂ ਲੱਗਦਾ ਸੀਗਾ ਕਿ ਵੀ ਇਹ ਡਿੱਗ ਪਊਗਾ, ਤੇ ਹੁਣ ਇਹ ਆਪ ਸੱਬਲਾਂ ਹਥੌੜੀਆਂ ਨਾਲ ਢਾਉਣ ਲੱਗੇ ਆ, ਟਰੈਕਟਰ ਨਾਲ ਨਹੀਂ ਢੱਥਾ ਇਹ।
ਤੇ ਤਾਂ ਕਰਕੇ ਮੈਂ ਅੱਜ ਵੀਡੀਓ ਕਈ ਦਿਨਾਂ ਬਾਅਦ ਬਣਾ ਰਹੀ ਹਾਂ, ਟਾਈਮ ਨਹੀਂ ਲੱਗਾ। ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਉੱਪਰੋਂ ਹੀ ਦਿਖਾ ਰਹੀ ਹਾਂ, ਮੈਂ ਨੀਚੇ ਨਹੀਂ ਗਈ ਗੀ। ਇੱਥੇ ਮੈਂ ਸਿਲਾਈ ਕਰਦੀ ਸੀ ਤੇ ਮੈਂ ਕਿਹਾ ਚੱਲ ਇੱਥੋਂ ਵੀਡੀਓ ਕਲਿੱਪ ਲੈ ਲੈਂਦੀ ਹਾਂ ਥੋੜ੍ਹਾ ਜਿਹਾ। ਤੇ ਇਸ ਤਰ੍ਹਾਂ ਆਪਣਾ ਵਿਹੜਾ ਥੱਲੇ ਪੱਟ ਤੀ ਫਰਸ਼ ਜਿਹੜੀ ਇੱਥੇ ਲੱਗੀ ਹੋਈ ਸੀ। ਹੋਰ ਮਾਹੌਲ ਵੇਖ ਲਓ ਆਸੇ ਪਾਸੇ ਦਾ। ਤਾਂ ਉਹ ਆਪਣੇ ਪੱਠਿਆਂ ਨੂੰ ਵਾਢਾ ਲਾਇਆ ਇਹਨਾਂ, ਉਧਰ ਜਮਾਂ ਤੇ ਉੱਥੇ ਆਪਣੀ ਸਬਜ਼ੀ ਆ। ਇਹ ਆਪਣਾ ਵਿਹੜਾ ਰਹਿੰਦਾ ਪੱਕਾ ਕਰਨ ਵਾਲਾ, ਦੂਜੀ ਸਾਈਡ ਤੋਂ ਆਪਾਂ ਕਰ ਚੁੱਕੇ ਆ। ਇੱਧਰ ਕਣਕ ਹੈ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਇੱਧਰ ਆਪਣੀ ਮਿੱਟੀ ਵਗੈਰਾ ਵੀ ਇੱਥੇ ਪਈ ਆ ਤੇ ਹੁਣ ਢਾਹ ਕੇ ਇੱਥੇ ਫਿਰ ਵਿਹੜਾ ਪੱਕਾ ਕਰਾਂਗੇ। ਲਓ ਜੀ, ਉਸ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਇੱਧਰ। ਇੱਧਰ 1-1:30 ਵਜੇ ਦਾ ਟਾਈਮ ਹੋ ਗਿਆ ਜੀ, ਆਪਣਾ ਸਾਗ ਧਰਿਆ। ਤੇ ਇੱਧਰ ਆਪਣੇ ਬਾਥਰੂਮ 'ਚ ਵੀ ਟਾਇਲ ਵਗੈਰਾ ਲੱਗ ਗਈ ਆ। ਆਹ ਟਾਇਲ ਤਾਂ ਲੱਗੀ ਵੀ ਸੀਗੀ, ਟੈਂਕੀਆਂ ਸੈੱਟ ਹੋਊਗੀਆਂ। ਤੇ ਇਹ ਆਪਾਂ ਇਹਦਾ ਮਹੂਰਤ ਕਰਤਾ। ਇੱਧਰ ਆਪਣਾ ਧਰਿਆ ਸਾਗ। ਸਾਗ ਦਾ ਵਾਕਈ ਅੱਜ ਕਹਾਵਤ ਸੱਚੀ ਕਰਤੀ ਵੀ ਇਹ ਤਾਂ ਚੱਕਵਾਂ ਚੁੱਲ੍ਹਾ ਆਪਣੇ ਕੋਲੇ ਹੈਗਾ, ਚੱਕਵਾਂ ਚੁੱਲ੍ਹਾ, ਜਿੱਧਰ ਨੂੰ ਮੇਰਾ ਜੀਅ ਕਰਦਾ ਉੱਧਰ ਨੂੰ ਮੈਂ ਕਰ ਦਿੰਦੀ ਹਾਂ। ਠੀਕ ਹੈ ਜੀ, ਚੱਕਵੇਂ ਚੁੱਲ੍ਹੇ ਵਾਲਿਆਂ ਦੀ ਗੱਲ ਸੁਣ ਲਓ। ਠੀਕ ਹੈ, ਇਵੇਂ ਹੁੰਦਾ। ਤੇ ਇੱਧਰ ਆਪਣੇ ਪਸ਼ੂ ਡੰਗਰ ਆਰਾਮ ਫਰਮਾ ਰਹੇ ਆ। ਤੇ ਆਪਾਂ ਸਾਗ ਧਰ ਕੇ, ਸਾਗ ਆਪਣਾ ਰਹਿ ਚੁੱਕਿਆ ਕਾਫੀ ਟਾਈਮ ਦਾ, ਸੁਬਾਹ ਹੀ ਧਰਤਾ ਸੀ ਮੈਂ 8 8:30 9 ਵਜੇ ਨੂੰ। ਤੇ ਇੱਧਰ ਆਪਣੇ ਖਲਾਰੇ ਜਾਣੀ ਕਿ ਸਿੱਟ ਬਿੱਟ ਕਰਨ ਵਾਲੇ ਆ, ਹਰ ਇੱਕ ਘਰੇ ਹੀ ਹੁੰਦੇ ਆ, ਮੈਨੂੰ ਇਉਂ ਲੱਗਦਾ ਹਨਾ ਵੀ ਨਹੀਂ ਸਫਾਈ ਰਹਿ ਸਕਦੀ, ਕਿਉਂਕਿ ਹਜੇ ਮਿਸਤਰੀਆਂ ਦਾ ਕੰਮ ਚੱਲਦਾ। ਤੇ ਆਪਾਂ ਇੱਧਰ ਗੇੜਾ ਮਰਾ ਦਈਏ। ਤਾਂ ਇਹ ਸੁਲਤਾਨ ਸਿਆਣਾ ਹੋ ਗਿਆ ਹੁਣ, ਇਹ ਆਪਦੀ ਮੰਮੀ ਥੱਲੇ ਨਹੀਂ ਜਾਂਦਾ। ਇਹ ਐਂ ਗੇੜੇ ਛੇੜੇ ਕੱਢ ਕੇ ਰਾਤ ਉਹ ਤੂੜੀ ਤੇ ਜਾ ਕੇ ਸੌਂ ਗਿਆ, ਉੱਥੇ ਜਾ ਕੇ ਸੌਂ ਗਿਆ ਤੂੜੀ ਦੇ ਢੇਰ ਤੇ। ਠੀਕ ਹੈ ਜੀ, ਫਿਰ ਅਸੀਂ ਸੋਚਿਆ ਵੀ ਛੱਡ ਦਈਏ, ਫਿਰ ਅਸੀਂ ਕਿਹਾ ਛੱਡਿਆ ਇਹ ਨਾ ਹੋਵੇ ਰਾਤ ਨੂੰ ਹਰਾ ਜ਼ਿਆਦਾ ਖਾ ਜੇ ਜਾਂ ਦਾਣਾ ਜ਼ਿਆਦਾ ਖਾ ਜੇ ਤੇ ਬਿਮਾਰ ਹੋ ਜੇ। ਫਿਰ ਰਾਤ ਨੂੰ ਅਸੀਂ ਬੰਨ੍ਹਤਾ ਤੇ ਸੁਬਾਹ ਫਿਰ ਅਸੀਂ ਛੱਡਤਾ ਇਹਨੂੰ। ਤੇ ਇਹ ਸਿਆਣਾ ਬਣਿਆ ਹੁਣ, ਇਹ ਸਾਰੀ ਦਿਹਾੜੀ ਤੁਰ ਫਿਰ ਕੇ ਮੁੜ ਕੇ ਥੱਕ ਕੇ ਬੈਠੂਗਾ। ਇਹਨੂੰ ਵੀ ਛੱਡਿਆ ਸੀ ਵਿਚਾਰਾ, ਇਹ ਥੋੜ੍ਹਾ ਜਿਹਾ ਸੁਸਤ ਆ ਦਾਰਾ, ਦਾਰੇ ਦੀਆਂ ਵੀ ਡਿੱਗਿਆ ਲੱਗਦਾ ਹੁਣ ਵੀ ਵਿਚਾਰੇ ਦੀਆਂ ਲੱਤਾਂ ਕਿਵੇਂ ਜਿਹੇ ਹੋਈਆਂ, ਇਹਦੇ ਬੈਕ ਸਾਈਡ ਤੋਂ ਉੱਠਿਆ ਨਹੀਂ ਜਾਂਦਾ, ਵੀਕਨੈਸ ਜਿਹੀ ਹੋਈ ਵੀ ਆ, ਹੁਣ ਤਾਂ ਦਵਾਈ ਚੱਲਦੀ ਹੈ ਇਹਦੀ।
ਤੇ ਠੀਕ ਹੈ ਜੀ, ਇਹ ਗਾਣਾ ਨਹੀਂ ਦਵਾਈ ਚੱਲਦੀ। ਠੀਕ ਹੈ, ਤੇ ਚਲੋ ਜੀ, ਠੀਕ ਆ, ਅੱਜ ਦੀ ਵੀਡੀਓ the and we ਆਪਾਂ ਇੱਥੇ ਕਰਦੇ ਹਾਂ, ਕਿਉਂਕਿ ਕਾਫੀ ਦਿਨ ਹੋ ਗਏ, 2-3 ਦਿਨ ਹੋ ਗਏ ਮੇਰੀ ਵੀਡੀਓ ਥੋੜ੍ਹੀ ਥੋੜ੍ਹੀ ਬਣਾਉਂਦੀ ਨੂੰ, ਮੈਥੋਂ ਕੰਪਲੀਟ ਹੀ ਨਹੀਂ ਹੋਈ। ਤੇ ਅੱਜ ਆਪਾਂ ਤੁਹਾਨੂੰ ਕੰਪਲੀਟ ਕਰਕੇ ਦਿੰਨੇ ਆ ਤੇ ਵੀਡੀਓ ਪਾਵਾਂਗੇ। ਤੇ ਜਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੀ ਬਾਥਰੂਮ ਦੇ ਵਿੱਚ ਟਾਇਲ ਟਿੱਕੀ ਲੱਗੀ ਵੀ, ਤੇ ਫਰਮੇ ਚੁੱਲ੍ਹੇ ਦਾ ਸੱਚ ਤੇ ਸਾਡੀ ਦਵਾਈ ਚੱਲਦੀ, ਤਿੰਨੋਂ ਗੱਲਾਂ ਚੋਂ ਕਿਹੜੀ ਵਧੀਆ ਲੱਗੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਨਾ, ਜੇ ਉਸ ਤੋਂ ਵੀ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦੇਣਾ। ਤੇ thank you ਜੀ ਸਾਰਿਆਂ ਦਾ, ਧੰਨਵਾਦ। ਜਿਹੜੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਜੀ। ਤੇ ਆਪਣਾ ਬਣ ਰਿਹਾ ਸਾਗ ਤੇ ਆਪਾਂ ਪਲ ਗਏ, ਬਣ ਚੁੱਕਾ ਸਾਗ, ਥੋੜ੍ਹਾ ਜਿਹਾ ਵੇਖ ਲਈਏ ਉਹ 'ਚ ਕਿਸ ਤਰ੍ਹਾਂ ਦਾ, ਫਿਰ ਆਪਾਂ ਆਲਣ ਪਾਵਾਂਗੇ। ਤੇ ਆ ਆਪਣਾ ਖੜਾ ਸਾਈਕਲ। ਠੀਕ ਹੈ ਜੀ, thank you for watching my video. Thank you ਜੀ ਸਾਰਿਆਂ ਦਾ।